ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਸਤਿਗੁਰਾਂ ਦੀ ਅਪਾਰ ਕਿਰਪਾ ਸਦਕਾ ਜੋ ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀ ਦੀ ਫੁਲਵਾੜੀ ਜੋ ਤੁਸੀਂ ਸਾਰੇ ਸਰੀਰਾਂ ਦੇ ਦਰਸ਼ਨ ਕਰ ਰਹੇ ਹੋ, ਸੋ ਗੁਰੂ ਸਤਿਗੁਰ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਹੋਈ ਕਿ ਜਦੋਂ ਪਿਛਲੇ ਸਾਲ ਅਸੀਂ ਦੀਵਾਨ ਲਾਇਆ ਤੇ ਇਹ ਸਰੀਰ ਮਹਾਰਾਜ ਦਾ ਸਰੂਪ ਲੈ ਕੇ ਆਏ ਤੇ ਲੈ ਕੇ ਗਏ, ਤੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਵੀ ਗੁਰਮੁਖੋ, ਭਗਤ ਰਵਿਦਾਸ ਜੀ ਨੇ ਕ੍ਰਾਂਤੀ ਲੈ ਕੇ ਆਂਦੀ, ਉਹਨਾਂ ਨੂੰ ਅਸੀਂ ਕ੍ਰਾਂਤੀਕਾਰੀ ਕਹਿੰਦੇ ਹਾਂ, ਤਬਦੀਲੀ ਲੈ ਕੇ ਆਂਦੀ, ਸੱਚ ਬੋਲਿਆ, ਤੇ ਅਸੀਂ ਵੀ ਸਚਿਆਰ ਸਿੱਖ ਬਣੀਏ। ਤੇ ਜੇਕਰ ਅਸੀਂ ਜਿੱਥੇ ਉਹਨਾਂ ਦੇ ਅਸੀਂ ਪ੍ਰਕਾਸ਼ ਦਿਹਾੜੇ ਮਨਾਉਂਦੇ ਆ ਤੇ ਉੱਥੇ ਅਸੀਂ ਸਿੱਖ ਬਣੀਏ। ਸੋ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਤੁਸੀਂ ਦਾੜ੍ਹੇ ਪ੍ਰਕਾਸ਼ ਕਰੋ, ਦਸਤਾਰਾਂ ਬੰਨੋ, ਤੇ ਇੰਨੀ ਮਹਾਰਾਜ ਦੀ ਕਿਰਪਾ ਹੋਈ, ਉਸੇ ਸਮੇਂ ਪਿਛਲੇ ਸਾਲ ਇਹਨਾਂ ਨੂੰ ਜਕਾਰੇ ਛਡਾਏ ਗਏ ਤੇ ਇਹਨਾਂ ਨੇ ਦਾੜਾ ਕੇਸ ਰੱਖਣ ਦਾ ਪ੍ਰਣ ਕੀਤਾ। ਸੋ ਅੱਜ ਤੁਹਾਡੇ ਸਾਹਮਣੇ ਇਹ ਸਾਬਤ ਸੂਰਤ ਖੜੇ ਨੇ ਤੇ ਅਗਲੇ ਸਾਲ ਤੱਕ ਇਹ ਫਿਰ ਇਹ ਸਿੰਘ ਸਾਜੇ ਹੋਣਗੇ ਤੁਹਾਡੀਆਂ ਨਜ਼ਰਾਂ ਦੇ ਵਿੱਚ। ਸੋ ਇਸ ਕਰਕੇ ਜਿਸ ਤਰ੍ਹਾਂ ਕਿ ਭਾਈ ਕਰਮਜੀਤ ਸਿੰਘ ਜੀ ਖੜੇ ਨੇ, ਭਾਈ ਅਮਰੀਕ ਸਿੰਘ ਜੀ ਨੇ, ਰਾਮੇਸ਼ਵਰ ਦਾਸ ਜੀ, ਜਰਨੈਲ ਸਿੰਘ ਜੀ, ਇਹਨਾਂ ਦਾ ਗੁਲਾਬ ਸਿੰਘ ਜੀ ਤੇ ਇਹਨਾਂ ਦਾ ਨਾਂ ਜਸਵੰਤ ਸਿੰਘ ਜੀ, ਤੇ ਇਹਨਾਂ ਨੇ ਹੁਣ ਪ੍ਰਣ ਕੀਤਾ ਵੀ ਅਸੀਂ ਨੇ ਵੀ ਅਗਲੇ ਸਾਲ ਤੱਕ ਦਾੜਾ ਰੱਖ ਲੈਣਾ ਆ। ਤੇ ਆ ਜੈਮਲ ਸਿੰਘ ਜੀ ਖੜੇ ਨੇ ਤੇ ਭਾਈ ਬਲਦੇਵ ਸਿੰਘ ਜੀ। ਤਾਂ ਇਦਾਂ ਹੀ ਇਹ ਨੌਜਵਾਨ ਨੇ ਜਿਹੜੇ ਖੜੇ, ਇਹਨਾਂ ਅੰਦਰ ਵੀ ਉਤਸ਼ਾਹ ਆ ਵੀ ਅਸੀਂ ਅਗਲੇ ਸਾਲ ਕੇਸ ਰੱਖਾਂਗੇ। ਸੋ ਮੈਂ ਸਾਰਿਆਂ ਨੂੰ ਹੀ ਭਗਤ ਰਵਿਦਾਸ ਜੀ ਦੀ ਫੁਲਵਾੜੀ ਨੂੰ ਬੇਨਤੀ ਕਰਦਾ ਵੀ ਜਿੱਥੇ ਆਪਾਂ ਪ੍ਰਕਾਸ਼ ਦਿਹਾੜੇ ਮਨਾਉਂਦੇ ਆ, ਆਪਣੇ ਆਪ ਨੂੰ ਵੀ ਮਨਾਉਣ ਦਾ ਯਤਨ ਕਰੀਏ ਵੀ ਸਾਡਾ ਵੀ ਮਨ ਮੰਨੇ, ਮਨ ਮਾਨਿਆ ਤਉ ਹਰ ਜਾਣਿਆ, ਸਾਡੇ ਅੰਦਰ ਕ੍ਰਾਂਤੀ ਆਵੇ, ਤਬਦੀਲੀ ਆਵੇ, ਸਾਡੀ ਪਛਾਣ ਵੱਖਰੀ ਹੋਵੇ। ਇਸ ਕਰਕੇ ਇਹ ਸਾਬਤ ਸੂਰਤ, ਸਿੱਧਾ ਦਾੜਾ, ਕਾਠ ਦਾ ਕੰਘਾ, ਕੇਸੀ ਚਾੜਾ, ਇਹ ਸਾਡੀ ਪਛਾਣ ਆ ਪੰਜਾਬੀਅਤ ਦੀ, ਸਾਡੀ ਸਰਦਾਰੀ ਆ। ਕਿਸੇ ਸਟੇਟ ਵਿੱਚ ਚਲੇ ਜਾਓ ਤੇ ਸਾਨੂੰ ਸਰਦਾਰ ਕਹਿ ਕੇ ਬੁਲਾਇਆ ਜਾਂਦਾ, ਜੇ ਸਾਡੇ ਚਿਹਰੇ ਤੇ ਦਾੜਾ ਆ, ਸਿਰ ਤੇ ਦਸਤਾਰ ਆ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਇਹ ਇਹ ਸਰੀਰਾਂ ਨੇ ਆਪਣੇ ਆਪ ਨੂੰ ਤਬਦੀਲ ਕੀਤਾ, ਕੇਸ ਦਾੜੇ ਰੱਖੇ, ਸੋ ਅਸੀਂ ਵੀ ਆਪਣੇ ਆਪ ਨੂੰ ਤਬਦੀਲ ਕਰਕੇ ਕੇਸ ਦਾੜੇ ਰੱਖੀਏ। ਸੋ ਇਹ ਪੰਜਾਬ ਪੰਜਾਬੀਆਂ ਦਾ ਪੰਜਾਬ ਹੋਵੇ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਆਪ ਆਪਣੇ ਵਿੱਚ ਤਬਦੀਲੀ ਲੈ ਕੇ ਆਉਣੀ ਚਾਹੀਦੀ ਹੈ, ਕ੍ਰਾਂਤੀ ਲੈ ਕੇ ਆਉਣੀ ਚਾਹੀਦੀ ਹੈ। ਫਿਰ ਸਾਡੇ ਪ੍ਰਕਾਸ਼ ਜਿਹੜੇ ਪ੍ਰਕਾਸ਼ ਪੁਰਬ ਮਨਾਏ ਹੋਏ ਤਾਂ ਸਫਲੇ ਹਨ। ਸੋ ਉਹਨਾਂ ਦੇ ਦਰਸਾਏ ਹੋਏ ਮਾਰਗ ਤੇ ਆਪਾਂ ਚੱਲ ਕੇ ਆਪਣੇ ਆਪਣੇ ਜੀਵਨ ਨੂੰ ਸਵਾਰਨ ਦਾ ਯਤਨ ਕਰੀਏ ਜੀ। ਸੋ ਸਾਰਿਆਂ ਦਾ ਮੈਂ ਇਹਨਾਂ ਦਾ ਸਰੀਰਾਂ ਦਾ ਧੰਨਵਾਦ ਕਰਦਾ, ਗੁਰਮੁਖਾਂ ਦਾ, ਜਿਨ੍ਹਾਂ ਨੇ ਬਚਨ ਮੰਨ ਕੇ ਸੋ ਆਪਣੇ ਆਪ ਵਿੱਚ ਤਬਦੀਲੀ ਲੈ ਕੇ ਆਂਦੀ। ਗੁਰੂ ਕਿਰਪਾ ਕਰੇ ਸਾਡੇ ਸਾਰਿਆਂ ਵਿੱਚ ਤਬਦੀਲੀ ਆਵੇ, ਅਸੀਂ ਸਾਬਤ ਸੂਰਤ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।